ਪੰਜਾਬ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ ਦੇ ਉੱਤੇ ਪੰਜਾਬ ਪੁਲਿਸ ਨੇ ਕਬਜ਼ੇ ਕੀਤੇ ਹੋਏ ਨੇ ਅਤੇ ਕਰੋੜਾਂ ਰੁਪਏ ਦੇ ਬਕਾਇਆ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਹੈ ਤੇ ਇਸ ਦਾ ਕੋਈ ਨਾ ਤਾਂ ਕਿਰਾਇਆ ਭਰਿਆ ਜਾ ਰਿਹਾ ਹੈ ਤੇ ਨਾ ਹੀ ਕਬਜ਼ੇ ਛੱਡੇ ਜਾ ਰਹੇ ਨੇ। ਇੱਕ ਰਿਪੋਰਟ ਹੈ ਜਿਸ ਨੇ ਇਹ ਖੁਲਾਸੇ ਕੀਤੇ ਨੇ ਕਿ ਪੰਜਾਬ ਮੰਡੀ ਬੋਰਡ ਸਮੇਤ ਹੋਰ ਆਰਾਮ ਘਰਾਂ ਦੇ ਉੱਤੇ ਪੰਜਾਬ ਪੁਲਿਸ ਦੇ ਕਬਜ਼ੇ ਨੇ, ਯਾਨੀ ਕਿ ਪੰਜਾਬ ਪੁਲਿਸ ਮੁਫਤੋ ਮੁਫਤੀ ਆਰਾਮ ਫਰਮਾ ਰਹੀ ਹੈ। ਤਾਂ ਇਹ ਮੀਡੀਆ ਰਿਪੋਰਟ ਦੇ ਹਵਾਲੇ ਦੇ ਨਾਲ ਜਾਣਕਾਰੀ ਪਹੁੰਚਾ ਰਹੇ ਹਾਂ। ਪੰਜਾਬੀ ਟ੍ਰਿਬਿਊਨ ਛਪੀ ਰਿਪੋਰਟ ਕਹਿ ਰਹੀ ਹੈ ਕਿ ਪੰਜਾਬ ਮੰਡੀ ਬੋਰਡ ਤੇ ਕਿਸਾਨ ਆਰਾਮ ਘਰਾਂ ਤੇ ਮੁਫਤੋ ਮੁਫਤੀ ਪੁਲਿਸ ਨੇ ਕਬਜ਼ੇ ਕੀਤੇ ਹੋਏ ਨੇ, ਆਰਾਮ ਫਰਮਾ ਰਹੀ ਹੈ, ਜਿਸ ਵੱਲੋਂ ਨਾ ਤਾਂ ਕਿਰਾਇਆ ਤਾਰਿਆ ਜਾ ਰਿਹਾ ਹੈ ਅਤੇ ਨਾ ਹੀ ਨਾਜਾਇਜ਼ ਕਬਜ਼ੇ ਛੱਡੇ ਜਾ ਰਹੇ ਨੇ। ਅੱਧੀ ਦਰਜਨ ਸਰਕਾਰੀ ਵਿਭਾਗ ਨੇ ਜਿਨ੍ਹਾਂ ਨੇ ਪੰਜਾਬ ਮੰਡੀ ਬੋਰਡ, ਮਾਰਕੀਟ ਕਮੇਟੀਆਂ ਦੀਆਂ ਇਮਾਰਤਾਂ ਤੇ ਵਰ੍ਹਿਆਂ ਤੋਂ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ। ਇੱਥੋਂ ਤੱਕ ਕਿ ਕਬਜ਼ਾ ਕਰਨ ਵਾਲੇ ਬਿਜਲੀ ਪਾਣੀ ਦਾ ਬਿੱਲ ਵੀ ਨਹੀਂ ਉਤਾਰ ਰਹੇ। ਪੰਜਾਬ ਪੁਲਿਸ ਕਰੀਬ ਪੰਦਰਾਂ ਸ਼ਹਿਰਾਂ ਵਿੱਚ ਮਾਰਕੀਟ ਕਮੇਟੀ ਅਤੇ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ ਤੇ ਵਿਕਾਸ ਭਵਨਾਂ 'ਚ ਕਈ ਕਈ ਸਾਲਾਂ ਤੋਂ ਕਬਜ਼ਾ ਕਰਕੇ ਬੈਠੀ ਹੋਈ ਹੈ, ਜਿਨ੍ਹਾਂ ਵੱਲ ਕਰੋੜਾਂ ਰੁਪਏ ਕਿਰਾਇਆ ਖੜਾ ਹੈ। ਖੰਨਾ ਦੇ ਕਿਸਾਨ ਆਰਾਮ ਘਰ ਵਿੱਚ ਪੁਲਿਸ ਬੈਠੀ ਹੈ, ਜਿਸ ਨੂੰ ਖਾਲੀ ਕਰਾਉਣ ਵਾਸਤੇ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। ਪੁਲਿਸ ਨੂੰ ਦੋ ਦਸ਼ਮਲਵ ਚਾਲੀ ਕਰੋੜ ਰੁਪਏ ਕਿਰਾਇਆ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਰਾਏਕੋਟ ਦੇ ਕਿਸਾਨ ਆਰਾਮ ਘਰ ਦਾ ਪੁਲਿਸ ਵੱਲ ਜਿਹੜਾ ਹੈ ਲੱਖਾਂ ਰੁਪਏ ਕਿਰਾਇਆ ਬਣ ਚੁੱਕਿਆ ਹੈ। ਇਸ ਤੋਂ ਇਲਾਵਾ ਅਮਲੋਹ ਦੇ ਕਿਸਾਨ ਆਰਾਮ ਘਰ ਵਿੱਚ ਡੀਐਸਪੀ ਦੇ ਚੱਲ ਰਹੇ ਦਫ਼ਤਰ ਵੱਲ ਚੁਤਾਲੀ ਦਸ਼ਮਲਵ ਬਿਆਲੀ ਲੱਖ ਰੁਪਏ ਕਿਰਾਇਆ ਖੜਾ ਹੈ, ਜਦੋਂ ਕਿ ਬਟਾਲਾ ਦੇ ਆਰਾਮ ਘਰ ਦਾ ਪ੍ਰਤੀ ਮਹੀਨਾ ਇੱਕ ਦਸ਼ਮਲਵ ਸੋਲਾਂ ਲੱਖ ਰੁਪਏ ਦਾ ਕਿਰਾਇਆ ਪੁਲਿਸ ਨਹੀਂ ਤਾਰ ਰਹੀ। ਸਰਦੂਲਗੜ੍ਹ ਦੇ ਆਰਾਮ ਘਰ 'ਚ ਡੀਐਸਪੀ ਦਾ ਕਬਜ਼ਾ ਹੈ, ਜੋ ਕਿਰਾਇਆ ਵੀ ਨਹੀਂ ਤਾਰਿਆ ਜਾ ਰਿਹਾ। ਮਲੋਟ ਦੇ ਆਰਾਮ ਘਰ ਵਿੱਚ ਵੀ ਡੀਐਸਪੀ ਬੈਠਾ ਹੈ, ਜਿਸ ਵੱਲ ਵੀਹ ਦਸ਼ਮਲਵ ਬਿਆਲੀ ਲੱਖ ਰੁਪਏ ਖੜੇ ਨੇ। ਇਹ ਤਾਂ ਇਹ ਰਿਪੋਰਟ ਦੇ ਵਿੱਚ ਖੁਲਾਸੇ ਹੋਏ ਨੇ। ਪਾਤੜਾਂ ਦੇ ਆਰਾਮ ਘਰ ਵਿੱਚ ਵੀ ਪੁਲਿਸ ਬੈਠੀ ਹੈ। ਸੁਨਾਮ ਮਾਰਕੀਟ ਕਮੇਟੀ ਅਧੀਨ ਪੈਂਦੇ ਆਰਾਮ ਘਰ ਵਿੱਚ ਪੁਲਿਸ ਦਾ ਕਬਜ਼ਾ ਹੈ, ਜਿਸ ਦੇ ਹਾਲੇ ਤੱਕ ਤੇਰਾਂ ਦਸ਼ਮਲਵ ਚੁਰਾਨਵੇਂ ਲੱਖ ਦਾ ਕਿਰਾਇਆ ਨਹੀਂ ਉਤਾਰਿਆ। ਇਸੇ ਤਰ੍ਹਾਂ ਬਰਨਾਲਾ ਦਾ ਵਿਕਾਸ ਭਵਨ ਪੁਲਿਸ ਨਹੀਂ ਛੱਡ ਰਹੀ। ਮਾਰਕੀਟ ਕਮੇਟੀ ਮਜੀਠਾ ਦੀ ਇਮਾਰਤ ਵਿੱਚ ਡੀਐਸਪੀ ਦਾ ਕਬਜ਼ਾ ਹੈ, ਜਿਸ ਨੇ ਪੰਜ ਦਸ਼ਮਲਵ ਪੰਜਾਹ ਲੱਖ ਰੁਪਏ ਕਿਰਾਇਆ ਨਹੀਂ ਦਿੱਤਾ। ਸਰਹੰਦ ਦੀ ਦਫ਼ਤਰੀ ਇਮਾਰਤ ਦਾ ਪੁਲਿਸ ਵੱਲ ਛੱਬੀ ਦਸ਼ਮਲਵ ਤੇਤੀ ਲੱਖ ਰੁਪਏ ਬਕਾਇਆ ਖੜਾ ਹੈ। ਬਸੀ ਪਠਾਣਾ 'ਚ ਤਾਂ ਪੁਲਿਸ ਨੇ ਬਿਜਲੀ ਪਾਣੀ ਦਾ ਬਿੱਲ ਵੀ ਨਹੀਂ ਤਾਰਿਆ ਅਤੇ ਕੁੱਲ ਅੱਠ ਲੱਖ ਰੁਪਏ ਦਾ ਬਕਾਇਆ ਬਣ ਚੁੱਕਿਆ ਹੈ। ਫਾਜ਼ਿਲਕਾ 'ਚ ਤਾਂ ਵਿਜੀਲੈਂਸ ਦਫ਼ਤਰ ਟੀਐਮਸੀ ਇਮਾਰਤ ਵਿੱਚ ਚੱਲ ਰਹੀ ਹੈ, ਜਿਸ ਨੂੰ ਖਾਲੀ ਕਰਾਉਣ ਲਈ ਮਾਰਕੀਟ ਕਮੇਟੀ ਨੇ ਵਿਜੀਲੈਂਸ ਨੂੰ ਕਾਨੂੰਨੀ ਨੋਟਿਸ ਜਾਰੀ ਕਰ ਦਿੱਤਾ ਹੈ। ਲਹਿਰਾਗਾਗਾ ਮਾਰਕੀਟ ਕਮੇਟੀ ਦੀ ਇਮਾਰਤ 'ਚ ਐਸਡੀਐਮ ਅਤੇ ਤਹਿਸੀਲਦਾਰ ਦਾ ਕਬਜ਼ਾ ਦੱਸਿਆ ਜਾ ਰਿਹਾ ਹੈ, ਜੋ ਬਿਨਾਂ ਕਿਰਾਏ ਤੋਂ ਬੈਠੇ ਨੇ। ਗੋਨਿਆਣਾ ਵਿੱਚ ਮਾਰਕੀਟ ਕਮੇਟੀ ਦੀ ਇਮਾਰਤ 'ਚ ਸਬ ਤਹਿਸੀਲ ਚੱਲ ਰਹੀ ਹੈ, ਜਿਸ ਵੱਲ ਦੋ ਦਸ਼ਮਲਵ ਬਿਆਸੀ ਲੱਖ ਰੁਪਏ ਤਾਂ ਪਹਿਲਾਂ ਬਕਾਇਆ ਖੜਾ ਹੈ। ਸੰਗਰੂਰ ਦੀ ਚੀਮਾ ਮੰਡੀ 'ਚ ਨਾਇਬ ਤਹਿਸੀਲਦਾਰ ਦਾ ਦਫ਼ਤਰ ਹੈ, ਜਿਸ ਵੱਲ ਸੋਲਾਂ ਦਸ਼ਮਲਵ ਪੰਦਰਾਂ ਲੱਖ ਦਾ ਬਕਾਇਆ ਹੈ। ਪੰਜਾਬ ਪੁਲਿਸ ਦੇ ਪੰਜ ਸਿਵਲ ਵਿਭਾਗਾਂ ਨੇ ਮੰਡੀ ਬੋਰਡ ਨੂੰ ਕਿਰਾਏ ਬਾਬਤ ਕੋਈ ਹੁੰਗਾਰਾ ਵੀ ਨਹੀਂ ਭਰਿਆ।
ਕਿਸਾਨ ਆਗੂ ਆਖਦੇ ਨੇ ਕਿ ਇਹ ਆਰਾਮ ਘਰ ਬਣੇ ਨੇ ਤਾਂ ਕਿਸਾਨਾਂ ਲਈ ਸਨ, ਪਰ ਪਰੰਤੂ ਕਦੇ ਵੀ ਇਹਨਾਂ ਦੀ ਸਹੂਲਤ ਕਿਸਾਨਾਂ ਨੂੰ ਨਹੀਂ ਮਿਲੀ। ਜ਼ੀਰਾ ਦੇ ਵਿਕਾਸ ਭਵਨ 'ਚ ਖੁਰਾਕ ਅਤੇ ਸਪਲਾਈ ਵਿਭਾਗ ਦਾ ਦਫ਼ਤਰ ਗਿਆਰਾਂ ਸਾਲ ਤੋਂ ਚੱਲ ਰਿਹਾ ਹੈ, ਜਿਸ ਦਾ ਕਿਰਾਇਆ ਪ੍ਰਤੀ ਮਹੀਨਾ ਦਸ ਦਸ਼ਮਲਵ ਦਸ ਰੁਪਏ ਹੈ, ਜੋ ਕਦੇ ਵੀ ਪ੍ਰਾਪਤ ਨਹੀਂ ਹੋਇਆ। ਮਾਨਸਾ 'ਚ ਪਨਗਰੇਨ ਦਾ ਦਫ਼ਤਰ ਚੱਲ ਰਿਹਾ ਹੈ, ਜਿਸ ਵੱਲ ਬਕਾਇਆ ਰਾਸ਼ੀ ਤਿੰਨ ਦਸ਼ਮਲਵ ਸੈਂਤੀ ਲੱਖ ਰੁਪਏ ਹੈ। ਗੁਰਦਾਸਪੁਰ ਦੇ ਸ੍ਰੀ ਹਰਗੋਬਿੰਦਪੁਰ ਦੇ ਕਿਸਾਨ ਆਰਾਮ ਘਰ ਵਿੱਚ ਮਿਲਟਰੀ ਹਸਪਤਾਲ ਚੱਲ ਰਿਹਾ ਹੈ, ਜਦੋਂ ਕਿ ਮੁਕਤਸਰ ਦਾ ਵਿਕਾਸ ਭਵਨ ਬਾਗਬਾਨੀ ਵਿਕਾਸ ਅਫਸਰ ਕੋਲ ਰਿਹਾ ਹੈ, ਜਿਸ ਦੀ ਕਿਰਾਇਆ ਰਾਸ਼ੀ ਇੱਕ ਦਸ਼ਮਲਵ ਇਕਵੰਜਾ ਕਰੋੜ ਤਾਰੀ ਨਹੀਂ ਗਈ। ਸਰਦੂਲਗੜ੍ਹ 'ਚ ਵੀ ਬਾਗਬਾਨੀ ਵੱਲ ਦੋ ਦਸ਼ਮਲਵ ਸਤਾਰਾਂ ਲੱਖ ਰੁਪਏ ਬਕਾਇਆ ਖੜਾ ਦੱਸਿਆ ਜਾ ਰਿਹਾ ਹੈ। ਲਹਿਰਾ ਗਾਗਾ ਵਿੱਚ ਖੇਤੀ ਵਿਭਾਗ ਦਾ ਕਬਜ਼ਾ ਹੈ, ਜਿਨ੍ਹਾਂ ਵੱਲ ਛਿਆਸੀ ਦਸ਼ਮਲਵ ਛਿਹੱਤਰ ਲੱਖ ਰੁਪਏ ਕਿਰਾਇਆ ਬਣ ਚੁੱਕਿਆ। ਝੁਨੀਰ ਵਿੱਚ ਟੀਐਮਸੀ 'ਚ ਵੀ ਖੇਤੀ ਮਹਿਕਮਾ ਬੈਠਾ ਹੈ, ਜਦੋਂ ਕਿ ਵੀ ਭਿੱਖੀ ਵਿੱਚ ਵੀ ਇਹੋ ਹਾਲ ਦੱਸਿਆ ਜਾ ਰਿਹਾ ਹੈ। ਤਾਂ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਕਿਹਾ ਹੈ ਕਿ ਉਹਨਾਂ ਨੇ ਕਈ ਦਫ਼ਤਰ ਖਾਲੀ ਵੀ ਕਰਾਏ ਨੇ, ਜਿਨ੍ਹਾਂ ਤੋਂ ਕੁਝ ਵਸੂਲੀ ਵੀ ਹੋਈ ਹੈ, ਪਰੰਤੂ ਜਿਨ੍ਹਾਂ ਵੱਲੋਂ ਅਣਅਧਿਕਾਰਤ ਕਬਜ਼ੇ ਕਰਕੇ ਕੋਈ ਕਿਰਾਇਆ ਨਹੀਂ ਤਾਰਿਆ ਗਿਆ, ਉਹਨਾਂ ਵਿਭਾਗਾਂ ਨੂੰ ਕੁਝ ਸਮਾਂ ਪਹਿਲਾਂ ਪੱਤਰ ਲਿਖੇ ਗਏ ਨੇ। ਤਾਂ ਇਹ ਰਿਪੋਰਟ ਕਹਿ ਰਹੀ ਹੈ ਜੋ ਛਪੀ ਹੈ, ਉਸ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਹੋਏ ਨੇ। ਕਰੀਬ ਪੰਦਰਾਂ ਸ਼ਹਿਰਾਂ 'ਚ ਕਈ ਸਾਲਾਂ ਤੋਂ ਇਹ ਕਬਜ਼ੇ ਨੇ। ਤਾਂ ਪੰਜਾਬ ਪੁਲਿਸ ਮੋਹਰੀ ਦੱਸੀ ਜਾ ਰਹੀ ਹੈ, ਪੰਜਾਬ ਪੁਲਿਸ ਆਰਾਮ ਫਰਮਾ ਰਹੀ ਹੈ, ਮੁਫਤ ਦਾ ਬਕਾਇਆ ਖੜਾ ਲੱਖਾਂ ਰੁਪਏ ਉਹ ਵੀ ਨਹੀਂ ਭਰਿਆ ਜਾ ਰਿਹਾ, ਯਾਨੀ ਕਿ ਕਿਸਾਨ ਆਰਾਮ ਘਰਾਂ ਦੇ ਵਿੱਚ ਪੰਜਾਬ ਪੁਲਿਸ ਆਰਾਮ ਫਰਮਾ ਰਹੀ ਹੈ, ਉਹ ਵੀ ਮੁਫਤੋਂ ਮੁਫਤੀ।